ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਉਹ
ਇਹ ਅੰਕਲ ਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ ਤੁਸੀਂ।
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਛੋਟਾ ਨਾਮ ਨਿਕਨੇਮ ਬਾਲੀ ਆ।
ਤੇ ਅੱਛਾ ਜੀ,
ਬਾਲੀ ਦੇ ਨਾਮ ਤੇ ਢਾਬੇ ਖੋਲ੍ਹਿਆ ਹੋਇਆ ਇਸੇ ਕਰਕੇ।
ਠੀਕ ਹੈ। ਤੇ ਬਾਬਾ ਜੀ, ਕਿੰਨਾ ਆਣਾ ਜੀ ਢਾਬਾ ਇਹ?
ਇਹ ਪੰਜ ਕੁ ਮਹੀਨੇ ਪੁਰਾਣਾ ਜੀ, ਪੰਜ ਮਹੀਨੇ ਨਵਾਂ ਨਵਾਂ ਸ਼ੁਰੂ ਕੀਤਾ ਹੈ।
ਅੱਛਾ ਜੀ, ਇਹ ਨਵਾਂ ਸ਼ੁਰੂ ਕੀਤਾ ਜੇ? ਤੇ ਇਹ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਇਸ ਤੋਂ ਪਹਿਲਾਂ ਮੇਰਾ ਬਿਜਲੀ ਦਾ ਕੰਮ ਸੀ।
ਤੇ ਕੀ ਕਨਸੈਪਟ ਆ ਬਾਬਾ ਜੀ ਆਪਣੇ ਕੋਲ, ਕੀ ਕੀ ਹੁੰਦਾ ਜੀ?
ਆਪਣੇ ਕੋਲ ਕੰਸੈਪਟ, ਮੇਰੇ ਕੋਲ ਡੇਲੀ ਕੜ੍ਹੀ ਬਣਦੀ ਆ, ਰਾਜਮਾ ਬਣਦੇ ਆ ਤੇ ਦਾਲ ਬਣਦੀ ਆ ਬਣਦੀ ਹੈਗੀ ਆ।
ਅੱਛਾ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਪੀਲੀ ਦਾਲ ਬਣ ਜਾਂਦੀ ਆ, ਆਲੂ ਮਟਰ ਵੀ ਬਣ ਜਾਂਦੇ ਆ ਕਈ ਵਾਰੀ।
ਵਾਹ ਜੀ ਵਾਹ, ਘਰ ਦੀ ਆਪ ਤਿਆਰ ਕਰਦੇ?
ਘਰ ਦੀ ਐਪ ਤਿਆਰ ਹੁੰਦੀ ਹੈ, ਘਰ ਦਾ ਸਭ ਕੁਛ, ਚੌਲ ਵੀ ਨਾਲ ਮਿਲਦੇ ਆ।
ਅੱਛਾ ਜੀ, ਠੀਕ ਹੈ ਜੀ। ਤੇ ਡੇਲੀ ਸਬਜ਼ੀ ਚੇਂਜ ਹੁੰਦੀ ਹੈ ਜੀ?
ਡੇਲੀ ਸਬਜ਼ੀ ਡੇਲੀ ਸਬਜ਼ੀ ਕੜ੍ਹੀ, ਰਾਜਮਾ ਤੇ ਆਪਣਾ ਮਾਂਹ ਦੀ ਦਾਲ ਆ।
ਅੱਛਾ ਜੀ,
ਉਸ ਤੋਂ ਬਾਅਦ ਐਡ ਹੋ ਜਾਂਦੀ ਨਾਲ ਨਾਲ ਕਦੀ ਕਦੀ, ਮਤਲਬ ਕਿ ਪੀਲੀ ਦਾਲ ਐਡ ਹੋ ਜਾਂਦੀ, ਜਿਹਨੂੰ ਆਮ ਸਾਰੇ ਪੀਲੀ ਦਾਲ ਹੀ ਕਹਿੰਦੇ, ਮੂੰਗੀ ਮਸਰ ਧੋਤੀ ਦਾਲ ਨੂੰ।
ਠੀਕ ਹੈ। ਤੇ ਨਾਲ ਇਹਨਾਂ ਦੇ ਨਾਲ ਪ੍ਰਸ਼ਾਦੇ ਹੁੰਦੇ ਕਿ?
ਪ੍ਰਸ਼ਾਦੇ ਰੋਟੀ ਹੁੰਦੀ, ਪੰਜ ਰੁਪਏ ਦੀ ਰੋਟੀ, ਤਵਾ ਰੋਟੀ, ਹਾਂਜੀ, ਪੰਜ ਰੁਪਏ ਤਵਾ ਰੋਟੀ ਡੇਲੀ।
ਅੱਛਾ ਜੀ, ਤੇ ਡੇਲੀ ਆਪ ਤਿਆਰ ਕਰਦੇ, ਨਾਲ ਆਂਟੀ ਹੁਣੀ ਕਰਾਉਂਦੇ ਮਦਦ?
ਤਾਂ ਸਾਰੇ ਜਾਣੇ ਅਸੀਂ ਸਾਰੇ ਘਰ ਦੇ ਮੈਂਬਰ ਲੱਗੇ ਹੋਏ ਆ।
ਅੱਛਾ ਜੀ, ਇੱਧਰ ਭਾਜੀ ਹੁਣੀ।
ਇਹ ਮੇਰਾ ਲੜਕਾ ਹੈਗਾ ਜੀ ਵੱਡਾ
ਅੱਛਾ ਜੀ, ਬਾਬਾ ਜੀ ਸਬਜ਼ੀ ਚੈੱਕ ਕਰਾਵਾਂ, ਇਹ ਚ ਕੀ ਜੇ?
ਆਹ ਲਓ, ਇਹ ਚ ਕੜ੍ਹੀ ਆ,
ਵਾਹ ਜੀ ਵਾਹ, ਇਹ ਨਾਲ ਪਕੌੜੇ ਆ ਜੀ?
ਨਾਲ ਪਕੌੜੇ ਬਣਾਈ ਦੇ ਜੀ, ਡੇਲੀ ਬਣਦੀ ਹੈ ਸਬਜ਼ੀ, ਆਪੇ ਤਿਆਰ ਕਰਦੇ ਸਬਜ਼ੀ ਸਭ।
ਇਹ ਇਹ ਆਪ ਤਿਆਰ ਕੀਤੇ ਆ ਜੀ। ਤੇ ਇਹ ਪ੍ਰਾਈਸ ਕੀ ਜੇ ਇਹਦਾ?
ਇਹਦਾ ਸੱਤਰ ਰੁਪਏ ਪਲੇਟ ਹੈਗੀ ਆ।
ਅੱਛਾ ਜੀ,
ਕੋਈ ਵੀਹਾਂ ਦੀ ਮੰਗੇ, ਵੀਹਾਂ ਦੀ ਵੀ ਦੇ ਦਿੰਦੇ ਨੇ, ਮਤਲਬ ਕਿ ਵੀਹ ਰੁਪਏ, ਵੀਹ ਰੁਪਏ ਦੇ।
ਤੇ ਨਾਲ ਕੀ ਜੇ ਆਪਣਾ ਕਿੰਨੀਆਂ ਰੋਟੀਆਂ?
ਨਹੀਂ, ਰੋਟੀ ਨਾਲ ਨਹੀਂ ਕੋਈ, ਰੋਟੀ ਦੇ ਵ- ਪੈਸੇ ਵੱਖਰੇ ਨੇ, ਰੋਟੀ ਦੇ ਪੈਸੇ ਵੱਖਰੇ।
ਅੱਛਾ ਜੀ, ਤੇ ਸੱਤਰਾਂ ਦੀ ਪਲੇਟ ਆ।
ਸੱਤਰਾਂ ਦੀ ਪਲੇਟ ਹੈ, ਰੋਟੀ ਦੇ ਪੈਸੇ ਵੱਖਰੇ। ਤੁਸੀਂ ਵੀਹਾਂ ਦੀ ਕੜ੍ਹੀ ਲੈਣੀ ਚਾਹੋ, ਵੀਹਾਂ ਦੀ ਕੜ੍ਹੀ ਮਿਲ ਜੇਗੀ।
ਠੀਕ ਠੀਕ ਆ ਜੀ, ਥਿਕਨੈਸ ਪੂਰੀ ਆ ਜੀ ਕੜ੍ਹੀ 'ਚ। ਇਹ ਬਾਬਾ ਜੀ ਇਹ 'ਚ ਕੀ ਜੇ?
ਇਹ ਰਾਜਮਾ, ਹਾਂਜੀ ਹਾਂਜੀ,
ਵਾਹ ਜੀ ਵਾਹ, ਇਹ ਵੀ ਥਿਕਨੈਸ ਬਹੁਤ ਵਧੀਆ ਹੈ ਜੀ ਰਾਜਮਾ।
ਠੀਕ ਨਾ, ਪੂਰੀ ਇਸ ਤਰ੍ਹਾਂ ਬਣਾਈ ਦੀ ਹੈ ਜੀ।
ਠੀਕ ਹੈ ਜੀ, ਤੇ ਇਹ ਕਿੰਨੇ ਰੁਪਏ ਪਲੇਟ ਜੇ?
ਹਾਂ, ਇਹ ਅੱਸੀ ਰੁਪਏ ਪਲੇਟ ਹੈਗੀ ਹੈ।
ਅੱਛਾ ਜੀ,
ਹਾਂਜੀ, ਇਸ ਤੋਂ ਬਾਅਦ ਆ ਜਾਂਦੀ ਮੂੰਗੀ ਮਸਰਾਂ ਧੋਤੀ ਦਾਲ।
ਵਾਹ ਜੀ ਵਾਹ, ਠੀਕ ਹੈ ਜੀ।
ਇਹ ਇਹਦੀ ਸੇਲ ਵੀ ਕਾਫੀ ਹੈਗੀ ਹੈ, ਲੋਕੀ ਇਹਨੂੰ ਜ਼ਿਆਦਾ ਪਸੰਦ ਕਰਦੇ ਕਿ ਮਾਵਾਂ ਨਾਲੋਂ।
ਅੱਛਾ ਜੀ, ਤੇ ਜੇ ਕਿਸੇ ਨੇ ਆਪਣਾ ਇੱਕ ਕੌਲੀ ਲੈਣੀ ਹੋਵੇ, ਇਹ ਦੇ ਦਿੰਦੇ ਤੁਸੀਂ?
ਹਾਂਜੀ, ਮੈਂ ਮੈਂ ਕਿਹਾ ਵੀਹ ਹਜ਼ਾਰ ਰੁਪਿਆਂ ਤੋਂ ਸ਼ੁਰੂ ਹੋ ਜਾਂਦਾ ਕੰਮ।
ਅੱਛਾ ਜੀ,
ਵੀਹ ਰੁਪਏ ਦੀ ਕੋਈ ਮੰਗੇ ਨਾ, ਅਸੀਂ ਦਾਲ ਵੀ ਦਿੰਦੇ ਹਾਂ, ਕੜ੍ਹੀ ਵੀ ਦਿੰਦੇ ਹਾਂ, ਸਭ ਕੁਝ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ, ਇਸ ਤੋਂ ਆ ਜਾਂਦੀ ਕਾਲੀ ਦਾਲ, ਜਿਹਨੂੰ ਮਾਂਹ ਦੀ ਦਾਲ ਕਹਿੰਦੇ ਆਪਾਂ। ਹਾਂਜੀ ਹਾਂਜੀ, ਇਹ ਵੀ ਪੂਰੀ ਪੂਰੀ ਡੇਲੀ ਡੇਲੀ ਤਿਆਰ ਹੁੰਦੀ ਹੈ ਗੈਸ ਵਾਲੇ ਚੁੱਲ੍ਹੇ ਤੇ।
ਵਾਹ ਜੀ, ਤੇ ਇਹ ਡੇਲੀ ਤਿਆਰ ਕਰਦੇ ਜੀ ਤੁਸੀਂ? ਇਹ ਚੁੱਲ੍ਹੇ ਤੇ ਕਿ ਜਾਂ ਗੈਸ ਵਾਲੀ ਆ? ਠੀਕ ਹੈ ਜੀ। ਤੇ ਇੱਧਰ ਕੀ ਜੇ ਬਾਬਾ ਜੀ?
ਇੱਧਰ ਚੌਲ ਹੈਗੇ ਆ, ਇਹ ਹੁਣ ਖਤਮ ਹੋ ਗਏ ਨੇ, ਇਸ ਵੇਲੇ ਚੌਲ ਖਤਮ ਹੋ ਗਏ ਚੌਲ।
ਵਾਹ ਜੀ ਵਾਹ, ਖਤਮ ਹੋ ਗਿਆ ਨਾ ਇਹ। ਇਹ ਵੀ ਬਾਸਮਤੀ ਦੇ?
ਬਾਸਮਤੀ ਦੀ ਇਹ ਲਾਲ ਕਿਲਾ ਵਰਤੀ ਦੇ।
ਠੀਕ ਆ ਜੀ। ਤੇ ਇਹ ਬਾਬਾ ਜੀ ਨਾਲ ਫੁਲਕੇ ਨਾਲ ਦਿੰਦੇ ਜੀ?
ਨਹੀਂ, ਇਹ ਵੱਖਰੇ ਪੰਜ ਰੁਪਏ ਦੀ ਜਿੰਨੇ ਕੋਈ ਮਰਜ਼ੀ ਲੈ, ਪੰਜ ਰੁਪਏ ਦੀ ਰੋਟੀ ਲੈ ਲੈ, ਜਿੰਨੇ ਮਰਜ਼ੀ, ਸਬਜ਼ੀ ਤੋਂ ਇਲਾਵਾ ਜੀ, ਸਬਜ਼ੀ ਸਬਜ਼ੀ ਤੋਂ ਇਲਾਵਾ।
ਸਬਜ਼ੀ ਤੋਂ ਇਲਾਵਾ ਪੰਜ ਰੁਪਏ ਦੇ ਹਿਸਾਬ ਨਾਲ ਹਨਾ। ਇਹ ਸਲਾਦ ਨਾਲ ਹੁੰਦਾ ਬਾਬਾ ਜੀ?
ਹਾਂਜੀ, ਇਹ ਸਲਾਦ ਨਾਲ ਦਿੰਦੇ ਆ ਜੀ।
ਅੱਛਾ ਜੀ, ਇਹ ਕੀ ਕੀ ਪਾਇਆ ਜੀ ਚ?
ਹਾਂਜੀ, ਪੈਕ ਕਰਕੇ ਨਾ ਲਫਾਫ, ਇਹ ਮੂਲੀਆਂ ਦੇ ਨਾਲ ਅਚਾਰ ਹੈਗਾ ਵਾ। ਹਾਂਜੀ, ਤੇ ਇਹ 'ਚ ਨਹੀਂ, ਇਹ ਵਿੱਚ ਚਟਨੀ ਚ ਉਹ ਅਚਾਰ ਹੀ ਹੈਗਾ ਵਾ, ਮਤਲਬ ਕਿ ਪੰਜ ਰੰਗਾ ਅਚਾਰ ਹੈਗਾ, ਪੰਜ ਰੰਗਾ ਅਚਾਰ ਜਿਹਨੂੰ ਕਹਿੰਦੇ ਨਾ, ਪੰਜ ਰੰਗਾਂ ਦਾ ਅਚਾਰ ਹੁੰਦਾ, ਉਹ ਵਿੱਚ ਮਿਕਸ ਕਰਕੇ ਇਹਨੂੰ ਮੂਲੀਆਂ 'ਚ ਪਾ ਦਿੰਦੇ ਆ, ਉਹ ਟੇਸਟੀ ਬਣ ਜਾਂਦੀਆਂ ਹੈਗੀਆਂ ਨੇ।
ਅੱਛਾ ਜੀ, ਤੇ ਨਾਲ ਚਟਨੀ ਕਾਹਦੀ ਜੇ? ਅੱਛਾ ਅੱਛਾ, ਠੀਕ ਆ ਜੀ।
ਹਾਂਜੀ,
ਤੇ ਬਾਕੀ ਸਾਫ ਸਫਾਈ ਬਾਬਾ ਜੀ ਪੂਰੀ ਰੱਖੀ ਹੈ ਜੀ ਤੁਸੀਂ?
ਦੇਖੋ ਤੁਹਾਡੇ ਸਾਹਮਣੇ ਜੋ ਕੁਛ ਹੈਗਾ ਜੀ। ਅਸੀਂ ਮਤਲਬ ਕਿ ਮਿਰਚ ਮਸਾਲਾ ਬਹੁਤ ਘੱਟ ਪਾਉਂਦੇ ਹੈਗੇ ਆ, ਬਿਲਕੁਲ ਬਹੁਤ ਘੱਟ, ਜਿਹੜਾ ਨੂੰ ਬੱਚਾ ਵੀ ਖਾ ਸਕਦਾ ਘਰ, ਬਿਲਕੁਲ ਬਿਲਕੁਲ ਹੋਮਮੇਡ ਹੋਮਮੇਡ।
ਅੱਛਾ ਜੀ, ਠੀਕ ਹੈ ਜੀ। ਮਤਲਬ ਘਰ ਵਰਗਾ ਸਵਾਦ ਆ ਜੀ ਰੋਟੀ ਦਾ ਜੇ। ਠੀਕ ਹੈ ਜੀ, ਕੋਈ ਮਸਾਲੇ ਜ਼ਿਆਦਾ ਨਾ ਕੋਈ।
ਨਾ ਜੀ ਨਾ, ਬਿਲਕੁਲ ਨਹੀਂ। ਸਰੋਂ ਦੇ ਤੇਲ 'ਚ ਸਬਜ਼ੀ ਬਣਦੀ, ਕੋਈ ਘਿਓ ਨਹੀਂ, ਕੋਈ ਰਿਫਾਈਂਡ ਨਹੀਂ ਵਰਤਦੇ ਹੈਗੇ।
ਅੱਛਾ ਜੀ, ਠੀਕ ਹੈ ਜੀ।
ਸਰੋਂ ਦੇ ਤੇਲ 'ਚ ਸਾਰੀਆਂ ਸਬਜ਼ੀਆਂ ਬਣਦੀਆਂ ਹੈਗੀਆਂ ਨੇ।
ਬਾਬਾ ਜੀ ਟਾਈਮਿੰਗ ਕੀ ਜੀ ਆਪਣੀ?
ਸਾਢੇ ਬਾਰਾਂ ਤੋਂ ਰਾਤ ਦੇ ਨੌ ਦਸ ਵਜ ਜਾਣ, ਪਰ ਮਟੀਰੀਅਲ ਦੀ ਕੋਈ ਗਰੰਟੀ ਨਹੀਂ ਕਿ ਮਟੀਰੀਅਲ ਸੱਤ ਵਜੇ ਖਤਮ ਹੋ ਜਾਂਦਾ, ਅੱਠ ਵਜੇ ਖਤਮ ਹੋ ਸਕਦਾ।
ਅੱਛਾ ਜੀ,
ਸਾਡੇ ਛੁੱਟੀ ਲਾਸਟ ਐਤਵਾਰ, ਲਾਸਟ ਐਤਵਾਰ।
ਤੇ ਛੁੱਟੀ ਕੋਈ ਜੀ ਹਫਤੇ ਵਿੱਚ? ਲਾਸਟ ਐਤਵਾਰ। ਤੇ ਇਹ ਲੋਕੇਸ਼ਨ ਬਾਬਾ ਜੀ ਇੱਕ ਵਾਰੀ ਦੱਸੋ, ਇਹ ਕਿਹੜੀ ਜਗ੍ਹਾ ਪੈਂਦੀ ਜੇ?
ਇਹ ਸਿਨੇਮਾ ਰੋਡ ਪੈਂਦਾ ਜੇ, ਸਤ ਸਿੰਘ ਗੁਰ- ਗੁਰਦੁਆਰਾ ਸਿੰਘ ਸਭਾ, ਇਹ ਦੁਕਾਨ ਨੂੰ ਗੁਰਦੁਆਰੇ ਦੀ ਦੁਕਾਨ ਹੈਗੀ ਆ, ਮੈਂ ਰੈਂਟ ਤੇ ਲਈ ਹੈਗੀ ਆ।
ਠੀਕ ਆ ਜੀ। ਅੱਛਾ ਜੀ, ਤੇ ਕਿੰਨਾ ਰੈਂਟ ਆ ਬਾਬਾ ਜੀ ਇਹਦਾ?
ਹਾਂਜੀ, ਸਾਹਮਣੇ ਇਹ ਰੈਂਟ ਪੈਂਤੀ ਸੌ ਰੁਪਈਆ। ਸਾਹਮਣੇ ਮਹਾਰਾਜਾ ਸਵੀਟ ਮਸ਼ਹੂਰ ਹੈਗੀ ਆ।
ਹਾਂਜੀ, ਮਹਾਰਾਜ ਸਵੀਟ ਤੇ ਨਾਲੇ ਸਿੰਘ ਸਭਾ ਗੁਰਦੁਆਰਾ ਜੀ, ਇਹ ਕਾਫੀ ਮਸ਼ਹੂਰ ਗੁਰਦੁਆਰਾ ਜੀ, ਸਿਨੇਮਾ ਰੋਡ ਬਟਾਲਾ।
ਹਾਂ, ਮਹਾਰਾਜਾ ਮਹਾਰਾਜਾ ਸਵੀਟ ਬਹੁਤ ਇਹ ਨਾਲ ਸਿੰਘ ਸਭਾ ਗੁਰਦੁਆਰਾ, ਸਿਨੇਮਾ ਰੋਡ, ਬਟਾਲਾ। ਹਾਂਜੀ ਹਾਂਜੀ।
ਠੀਕ ਆ ਬਾਬਾ ਜੀ। ਇਹ ਬਾਬਾ ਜੀ ਕਿਵੇਂ ਦੀ ਰੋਟੀ ਹੁੰਦੀ ਆ ਜੀ ਇਹਨਾਂ ਦੀ?
ਬਹੁਤ ਸਵਾਦ ਰੋਟੀ ਹੁੰਦੀ ਹੈ ਜੀ।
ਅੱਛਾ ਜੀ, ਤੇ ਰੋਜ਼ ਆਉਂਦੇ ਆ ਜੀ ਖਾਣ ਦੀ?
ਰੋਜ਼ ਡੇਲੀ ਆਈਦਾ।
ਅੱਛਾ ਜੀ, ਤੇ ਕੀ ਵਧੀਆ ਲੱਗਦਾ ਜੀ ਰੋਟੀ 'ਚ ਇਹਨਾਂ ਦਾ?
ਦਾਲ ਸਬਜ਼ੀ ਚੰਗੀ ਹੁੰਦੀ ਹੈ ਇਹਨਾਂ ਦੀ।
ਅੱਛਾ ਜੀ।
ਫੁਲਕੇ ਵੀ ਚੰਗੇ ਹੁੰਦੇ ਆ।
ਠੀਕ ਹੈ ਜੀ।
ਪੀਲੀ ਦਾਲ ਗਿਆ।
ਸਬਜ਼ੀ ਆਪਣਾ ਫੁਲਕੇ ਠੀਕ ਰੇਟ ਰੇਟ ਸਹੀ ਲਾਉਂਦੇ ਆ ਤੇ ਜਾਇਜ਼ ਹੀ ਠੀਕ ਪੈਸੇ ਲਾਉਂਦੇ ਨੇ।
ਅੱਛਾ ਜੀ। ਠੀਕ ਹੈ ਜੀ।
तो इधर से ही खाते हैं, दोपहर को इधर ही खाते हैं। बहुत टेस्टी है दाल यहाँ पे।
ਅੱਛਾ ਜੀ, ਤੇ ਡੇਲੀ ਆਉਂਦੇ ਜੀ ਤੁਸੀਂ ਇਹਨਾਂ ਕੋਲ?
ਹਾਂਜੀ ਹਾਂਜੀ, ਡੇਲੀ।
ਤੇ ਕਿਵੇਂ ਦਾ ਫੂਡ ਲੱਗਦਾ ਤੁਹਾਨੂੰ ਇਹਨਾਂ ਦਾ?
ਬਹੁਤ ਵਧੀਆ ਵਧੀਆ।
ਠੀਕ ਹੈ ਜੀ। ਇਹ ਬਾਬਾ ਜੀ ਚੌਲ ਲੱਗੇ ਨੇ?
ਹਾਂਜੀ ਹਾਂਜੀ, ਬਾਬੇ ਚੌਲ ਬਣਨਗੇ ਆ।
ਓ ਵਾਹ ਜੀ ਵਾਹ।
ਇਹ ਤੀਹ ਰੁਪਏ ਦਾ ਡੂਨਾ ਦਿੰਦੇ ਅਸੀਂ ਬਣਾ ਕੇ ਮੁੜ ਕੇ।
ਅੱਛਾ ਜੀ। ਠੀਕ ਹੈ ਜੀ। ਤੇ ਪਕੌੜੇ ਬਾਬਾ ਜੀ ਕਾਫੀ ਫਰੈਸ਼ ਹੀ ਲੱਗਣ ਡਏ ਆ ਨਾ?
ਨਹੀਂ, ਸਭ ਕੁਝ ਡੇਲੀ ਬਣਦਾ ਜੀ, ਫਰੈਸ਼ ਹੀ ਹੁੰਦੇ ਪਕੌੜੇ ਜੀ।
ਠੀਕ ਹੈ ਜੀ।
ਸਭ ਕੁਝ ਅਸੀਂ ਘਰੇ ਕੱਢਦੇ ਹਾਂ, ਪਕੌੜੇ ਵੀ ਡੇਲੀ ਆਪ ਘਰੇ ਨਿਕਲਦੇ ਆ।
ਓ ਵਾਹ ਜੀ ਵਾਹ।
ਹਾਂਜੀ, ਤੇ ਲੱਸੀ ਵੀ ਘਰੇ ਬਣਨੀ ਹੈ। ਆ ਖਾ ਕੇ ਦੱਸੋ ਪਿਆਰਿਓ, ਸਵਾਦ ਕਿਹੋ ਜਿਹਾ।
ਟੇਸਟ ਆ। ਠੀਕ ਆ ਬਾਬਾ ਜੀ, ਠੀਕ ਹੈ ਜੀ। ਲਓ ਜੀ, ਬਾਬਾ ਜੀ ਨੇ ਕੜੀ ਚੌਲ ਕੀਤੇ ਜੇ ਤਿਆਰ ਤੇ ਥਿਕਨੈਸ ਪੂਰੀ ਆ ਕੜੀ ਦੇ ਵਿੱਚ ਤੇ ਬਹੁਤ ਵਧੀਆ ਜੀ, ਘਰ ਵਰਗਾ ਇਹਨਾਂ ਦਾ ਫੂਡ ਆ।
ਬਾਹਰ ਵੇਖ
ਤੇ ਲਓ ਜੀ, ਬਾਈਟ ਇੱਕ ਤਿਆਰ ਕੀਤੀ ਆਪਾਂ ਤੇ ਇਹ ਖਾ ਕੇ ਦੱਸਦੇ ਆ ਕਿਵੇਂ ਦੀ ਲੱਗਦੀ ਆ।
ਇਹ ਕੜੀ ਹੈ, ਚਾਵਲ ਨਹੀਂ ਨਾ।
ਹੂੰ ਬਹੁਤ ਵਧੀਆ ਟੇਸਟ ਆ ਜੀ। ਕੜੀ ਬਾਬਾ ਜੀ ਨੇ ਲੱਸੀ ਦੀ ਤਿਆਰ ਕੀਤੀ ਇਹਨਾਂ ਨੇ, ਬਹੁਤ ਵਧੀਆ। ਜਿੱਦਾਂ ਦਾ ਕੜੀ ਦਾ ਟੇਸਟ ਹੁੰਦਾ ਜੀ, ਕਰਾਰਾਪਨ ਪੂਰਾ ਵਾ ਤੇ ਬਹੁਤ ਵਧੀਆ ਫੂਡ ਆ ਜੀ ਇਹਨਾਂ ਦਾ। ਤੇ ਬਾਕੀ ਜਰੂਰ ਇਹਨਾਂ ਕੋਲ ਆਓ ਜੀ, ਗੁਰਸਿੱਖ ਵੀਰ ਆ ਜੀ, ਬਹੁਤ ਮਿਹਨਤ ਕਰਨ ਡਏ ਆ ਤੇ ਪੰਜਾਬੀ ਭਰਾ ਆਪਣੇ, ਤੇ ਜਰੂਰ ਇਹਨਾਂ ਦਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਵੀਡੀਓ ਵਧੀਆ ਲੱਗੀ ਉਹਦੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਤੇ ਬਾਕੀ ਠੀਕ ਆ ਜੀ, ਹੁਣ ਖਾ ਲਈਏ ਆਪਾਂ ਕੜੀ ਚੌਲ ਤੇ ਬਾਕੀ ਮਿਲਦੇ ਹਾਂ ਜੀ ਜਲਦ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।